ਕਿੱਥੋਂ ਦੇਖ।
ਹਾਂਜੀ ਹਾਂਜੀ।
ਦੋ ਮਿੰਟ ਹੱਥ ਪਾ ਲਿਆ ਉਹਨੇ।
ਨਹੀਂ ਨਹੀਂ।
ਭਾਈ ਨਾ ਵੀਰੇ, ਤੁਸੀਂ ਨਾ ਥੋੜਾ ਧਿਆਨ ਰੱਖਣਾ ਵੀ ਨਾ, ਜੇ ਕੋਈ ਸ਼ੂਟ ਹੋਵੇ ਨਾ, ਤੁਸੀਂ ਆਪਣੇ ਬੰਦਿਆਂ ਨਾਲ ਹੀ ਰੱਖਣਾ, ਠੀਕ ਹੈ?
ਲੀਡ ਲੈ ਗਈ ਬਾਜੀ ਲੀਡ ਲੈ ਗਈ। ਮੈਂ ਵਜਾਉਣ ਲੱਗਾ, ਮੈਨੂੰ ਸਵਾਲ ਦਾ ਪਤਾ ਲੱਗਾ, ਲੀਡ ਲੈ ਗਈ।
ਆਪਾਂ ਐਗਜ਼ਿਸਟ ਨਹੀਂ ਕਰ ਰਹੇ ਤੁਹਾਡੇ ਲਈ, ਠੀਕ ਹੈ?
ਹਾਂਜੀ।
ਤੇ ਇਹ ਚੀਜ਼ ਥੋੜੀ ਰੱਖਿਓ,
ਹਾਂਜੀ, ਠੀਕ।
ਠੀਕ ਹੈ ਜੀ। ਅੰਕੁਸ਼ ਅੰਕੁਸ਼ ਤੂੰ ਪੱਦ ਵੀ ਮਾਰਾ, ਮੈਨੂੰ ਬਾਅਦ ਚ ਹੀ ਆਈ ਥੋੜੀ।
ਅੰਕੁਸ਼।
ਥੱਪੜ ਨਾਲ ਵੱਟ ਕੇ ਕੁੜੀ ਇੰਟਰਵਿਊ ਲੈਂਦੀ ਆ।
ਠੀਕ ਹੈ? ਥੋੜਾ ਜਿਹਾ ਉਹ ਚੀਜ਼ ਰੱਖਿਓ ਵੀਰੇ, ਠੀਕ ਹੈ?
ਠੀਕ ਆ। ਉਹ ਨਾ ਮੈਡਮ ਉੱਤੇ ਬੇਹੋਸ਼ ਹੋ ਗਏ, ਮੈਡਮ ਤਾਂ ਅੱਗੇ ਮੈਨੂੰ ਬਿਮਾਰ ਜੀ ਲੱਗਦੀ ਹੈ ਹਨਾ।
ਕਿਉਂਕਿ ਉਹ ਨਾ ਫਿਰ ਬਾਅਦ 'ਚ ਸਾਨੂੰ
ਮੇਰੀ ਗੱਲ ਸੁਣ ਲਾ, ਪੱਦ ਪੁੱਦ ਨਾ ਉੱਥੇ ਮਾਰੀ, ਮੈਡਮ ਬਿਮਾਰ ਆ।
ਉਹਨੇ ਮਾਰਤਾ ਮਾਰਤਾ।
ਮਾਰਤਾ। ਚਲੋ।
ਹੁਣ ਸਹੀ ਹੈ।
ਕਰੀਏ ਜੀ।
ਇਹ ਮੈਡਮ ਏਦਾਂ ਹੀ ਆ ਥੋੜਾ ਜਿਹਾ ਤਾਂ ਹੀ ਉਹ ਗੁੱਸਾ ਨਾ ਕਰਿਓ।
ਚੱਲ ਪਿਆ ਬ੍ਰੈਂਚੂ, ਬ੍ਰੈਂਚੂ ਚੱਲ ਪਿਆ।
ਮੈਂ ਮੈਂ
ਹਾਂ ਹਾਂ, ਦੋ ਮਿੰਟ, ਦੋ ਮਿੰਟ, ਦੋ ਮਿੰਟ।
ਚਲੋ।
ਮੈਂ ਉਹ ਇਦਾਂ ਦਾ ਸਵਾਲ ਪੁੱਛ ਸਕਦੇ, ਕਿਹੜੀ ਮੱਝ ਜ਼ਿਆਦਾ ਦੁੱਧ ਦਿੰਦੀ ਹੈ?
ਨਹੀਂ, ਮਿਕਸ ਹੋਣਗੇ ਸਾਰੇ, ਮਿਕਸ ਹੋਣਗੇ।
ਮਤਲਬ ਹਨਾ, ਜਾਂ ਕੋਈ ਇਦਾਂ ਕਿਹੜਾ ਐਤਕੀ ਝੋਨਾ ਲਾਇਆ ਜਿਹੜਾ
ਤੁਸੀਂ ਆਪਣੀ ਆਪਣੇ
ਚਲੋ ਸਾਊਂਡ
ਜ਼ਿਆਦਾ ਝੋਨਾ ਲਾਇਆ।
ਤੁਸੀਂ ਆਪਣੀ ਪਰਸਨੈਲਿਟੀ ਦਿਖਾਉਣੀ ਹੈ।
ਹਾਂਜੀ।
ਕਰੋ Ready and Navneet
ਸਵਾਲ ਆਉਣ ਨਾ ਆਉਣ, that's ਕੋਈ ਉਹ ਨਹੀਂ।
ਰੋਲੇ।
action.
ਚਲੋ, ਤੁਹਾਡਾ ਪਹਿਲਾ ਸਵਾਲ ਹੈ, ਕਿਹੜੀ ਇੰਡੀਅਨ ਸਿਟੀ ਆਪਣੀ ਬਿਰਿਆਨੀ ਕਾਰਨ
ਨਹੀਂ, ਮੈਂ ਨਹੀਂ, ਮੈਂ ਕੌਣ।
ਅੱਛਾ, ਚਲੋ ਪਹਿਲਾ ਸਵਾਲ ਹੈ, ਕਿਹੜੀ ਇੰਡੀਅਨ ਸਿਟੀ ਆਪਣੀ ਬਿਰਿਆਨੀ ਕਾਰਨ ਪੂਰੇ ਦੇਸ਼ ਵਿੱਚ ਮਸ਼ਹੂਰ ਹੈ? ਠੀਕ ਹੈ, ਭਾਰਤ ਦੀ ਕਿਹੜੀ ਸਿਟੀ ਆਪਣੀ ਬਿਰਿਆਨੀ ਕਰਕੇ ਪੂਰੇ ਦੇਸ਼ ਵਿੱਚ ਮਸ਼ਹੂਰ ਹੈ? ਤੁਹਾਡੇ ਆਪਸ਼ਨਸ ਨੇ option A Delhi, option B Ahmedabad, option C Hyderabad. ਪਹਿਲਾ ਬਜ਼ਰ ਦਬਾਇਆ ਆ ਮਣੀ ਨੇ, ਦੱਸੋ।
ਆਪਸ਼ਨ ਹੀ ਚੇਤੇ ਭੁੱਲ ਗਏ।
ਦਿੱਲੀ, ਅਹਿਮਦਾਬਾਦ, ਹੈਦਰਾਬਾਦ।
ਹਾਂਜੀ। ਹੈਦਰਾਬਾਦ।
ਪਤਾ ਨਹੀਂ?
ਪਤਾ ਨਹੀਂ ਮੈਨੂੰ।
ਸਹੀ ਆ ਜਵਾਬ, ਸਹੀ ਹੈ, ਪਰ ਤੁੱਕਾ ਲਾਇਆ ਹੈ?
ਸਹੀ ਹੈ, ਸਹੀ ਹੈ। ਹਾਂਜੀ, ਨਹੀਂ ਨਹੀਂ, ਸੱਚੀ ਮੈਨੂੰ ਪਤਾ ਸੀਗਾ।
ਹਾਂ, ਪਤਾ ਹੈ ਬਿਰਿਆਨੀ ਖਾਧੀ, ਨਾਨ ਵੈਜ ਖਾ ਲੈਂਦੇ ਹੋ?
ਹਾਂਜੀ। ਹਾਂਜੀ ਹਾਂਜੀ, ਆਹ ਵੈਜ ਹੀ ਹੈ।
ਅੱਛਾ, ਇਹ ਹੈ, ਠੀਕ ਹੈ ਠੀਕ ਹੈ ਠੀਕ ਹੈ।
ਤਾਂ ਹੀ ਨਹੀਂ ਉਹਨੇ ਬਜਟ ਦਵਾਇਆ।
ਇਹ ਜਿਹੜੇ ਪੁਆਇੰਟਸ ਨੇ, ਦਸ ਪੁਆਇੰਟਸ ਜਾਂਦੇ ਨੇ ਮਣੀ ਨੂੰ। ਅਗਲਾ ਸਵਾਲ, ਇੰਡੀਆ ਦਾ ਨੈਸ਼ਨਲ ਫਲਾਵਰ ਕਿਹੜਾ ਹੈ? ਇੰਡੀਆ ਦਾ, ਭਾਰਤ ਦਾ ਨੈਸ਼ਨਲ ਫੁੱਲ ਕਿਹੜਾ ਹੈ? ਤੁਹਾਡੇ ਆਪਸ਼ਨਸ ਨੇ option A lily, option B rose, option C lotus. ਇਹ ਵੀ ਬਜ਼ਰ ਦਬਾਤਾ ਹੈ ਮਣੀ ਨੇ, ਦੱਸੋ।
ਰੋਜ਼।
ਵਾਹ, ਆਸ਼ਕੀ ਵਾਲੀਆਂ ਹੀ ਗੱਲਾਂ ਕਰੇ। ਲੋਟਸ ਆ।
ਲੋਟਸ।
ਹਾਂ, ਇਹ ਪੁਆਇੰਟਸ ਮਿਲਦੇ ਆ ਗੋਪੀ ਨੂੰ ਕਿਉਂਕਿ ਉਹ ਗਲਤ ਹੋ ਨਹੀਂ, ਬਟ ਇਹਦੇ
ਉਹਨੇ ਤਾਂ ਮੈਡਮ ਬਜ਼ਰ ਵੀ ਨਹੀਂ ਦਵਾਇਆ।
ਆਓ ਹੀ ਕੁੜੀਆਂ ਵਾਲਾ ਸਵਾਲ ਫੁੱਲ ਗੁਲਾਬ, ਉਹ
ਵਿੱਚ ਕੀ ਹੋਣਾ ਆ?
ਉਹ ਨਹੀਂ, ਮੈਨੂੰ ਨਹੀਂ ਨਹੀਂ,
ਆਸ਼ਕੀ ਵਾਲਾ ਆ ਰੋਜ਼।
ਹਾਂ,
ਪਤਾ ਮੈਨੂੰ ਸੀਗਾ ਪਰ ਨਾਮ ਨਹੀਂ ਪਤਾ। ਮੈਂ ਕਿਹਾ ਫਿਰ ਬਰਾਬਰ ਹੋਣਾ।
ਲੈ, ਉਹ ਕਹਿੰਦੇ ਨੇ ਲੋਟਸ ਦਾ ਫੁੱਲ ਜਿਵੇਂ ਤਾਲੀ ਵਾਲੀ ਅੱਖ ਲੋਟਸ ਦਾ ਫੁੱਲ।
ਪਤਾ ਨਹੀਂ ਸੀ ਨਾਮ, ਪਰ ਨਾਮ ਤੇ ਬੋਲਿਆ ਹੀ ਨਹੀਂ ਫਿਰ।
Behind the camera behave ਕੀਤਾ ਨਾ, ਉਹੀ ਕਰਨਾ ਇੱਥੇ।
ਉਵੇਂ ਹੀ ਉਵੇਂ ਹੀ। ਭਾਈ, ਕੋਈ ਗੁੱਸਾ ਦਾ ਨਾ ਕਰਦੀ ਹੋ ਯਾਰ।
ਓਏ ਨਹੀਂ ਨਹੀਂ, ਅਸੀਂ ਨਹੀਂ ਕਰਦੇ।
ਇਹਨਾਂ ਨੂੰ ਕਹੋ ਨਾ ਮਣੀ ਤੁਸੀਂ ਇਹਨਾਂ ਨੇ ਤੁਹਾਨੂੰ ਕਿਹਾ ਨਾ ਥੱਲੇ ਹਾਂ, ਇਹਨਾਂ ਨੂੰ ਦਿਓ, ਇਹਨਾਂ ਨੇ ਖੋਲਣਾ ਤਾਂ ਤਿਆਰ ਆ।
ਓਕੇ। ਇਹਨੇ
ਹਾਂਜੀ, ਦੇਖ ਲਓ, ਗਲਤੀ ਤਾਂ
ਚੱਲ ਆ ਜਾ ਜੱਸ।
ਯੈਸ।
ਫੋਨ ਸਾਇਲੈਂਟ ਹੈ ਸਾਰਿਆਂ ਦੇ।
ਫੋਨ ਸਾਇਲੈਂਟ ਹੈ ਬਈ, ਜਿਹੜੇ ਮੇਰੇ ਨਾਲ ਦੇ ਆ ਟੀਮ
ਸਾਊਂਡ
ਯਾ ਯਾ ਸਾਇਲੈਂਟ।
ਗੋਗੀ,
ਸਾਇਲੈਂਟ ਆ।
ਆਪਣੇ ਬੁੱਕੀ ਸ਼ੁੱਕੀ ਜੋ ਉਹਨੂੰ ਕਹਿ ਰਹੇ।
ਉਹ ਕਹਿੰਦੇ ਫੋਨ ਨਹੀਂ ਕਰਨਾ ਹੋਊਗਾ।
ਸਾਊਂਡ।
ਐਕਸ਼ਨ।
ਚਲੋ ਕਰੋ roll.
Rolling silence.
Camera and action.
So Mani Shoker ਜੀ ਤੇ, ਸੌਰੀ, ਗੋਪੀ ਜੀ ਤੇ ਗੋਪੀ ਸ਼ੋਕਰ ਜੀ ਤੇ ਮਣੀ ਸ਼ੋਕਰ ਜੀ ਪਹੁੰਚ ਚੁੱਕੇ ਆਪਣੇ ਆਪਣੇ ਪੋਡੀਅਮਸ ਤੇ। ਤੇ ਕਿੱਦਾਂ ਦਾ ਲੱਗ ਰਿਹਾ?
ਪੌੜੀਆਂ ਪੌੜੀਆਂ।
Cut cut cut.
Podium
Navneet, cue card ਸਹੀ ਫੜੋ।
ਪੌੜੀ
ਇੱਦਾਂ ਹੀ
ਹਾਂ, ਆਏ ਆਏ ਥੋੜਾ ਜਿਹਾ।
ਨਹੀਂ ਚੱਲਣ ਦੋ ਭਾਜੀ, ਇੱਦਾਂ ਹੀ ਚੱਲਣ ਦੋ, ਇੱਦਾਂ ਵਧੀਆ।
ਠੀਕ ਹੈ, ਚਲੋ ਕੋ- ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਕੱਟ ਲਾ ਲਓ ਯਾਰ।
ਪੋਡੀਅਮਸ ਇਹਦੇ ਜਦੋਂ ਤੁਸੀਂ ਖੜੇ ਤੇ ਪੋਡੀਅਮਸ ਆ। ਠੀਕ ਹੈ, ਇਹ ਪੋਡੀਅਮਸ ਆ।
ਨਹੀਂ, ਅਸੀਂ ਏਦਾਂ ਮਜ਼ਾਕ ਕਰਦੇ, ਸਾਨੂੰ ਪਤਾ
ਕੀ ਹੋ ਰਿਹਾ?
ਆ ਨਹੀਂ ਯਾਰ
ਨਹੀਂ ਨਹੀਂ ਹੋ ਰਹਾ।
ਅੱਛਾ, ਪਤਾ ਵਾ, ਬਸ ਠੀਕ ਆ ਨਾ ਫਿਰ।
ਮਜ਼ੇ। ਹਾਂਜੀ, ਨਹੀਂ ਤੁਸੀਂ ਬਸ ਏਦਾਂ ਮਾ ਚੱਲਣ ਦੋ, ਜੋ ਹੈਗਾ ਚੱਲੀ ਜਾਓ।
ਬੋਲ ਸਕਦੇ ਆ ਨਾ ਜਿੱਦਾਂ।
ਬੋਟਲ ਥੱਲੇ ਰੱਖ ਲਓ।
Minus one minus one plus.
ਇੱਥੇ ਨਹੀਂ ਆ
ਅੱਛਾ,
ਥੱਲੇ ਜਗ੍ਹਾ ਹੋਣੀ ਭਾਜੀ।
ਆ ਭਾਜੀ, ਵਿੱਚ ਜਗ੍ਹਾ ਹੁੰਦੀ, ਹੋਰ ਤਾਂ ਨਹੀਂ ਕੁਝ ਪਿਆ ਹੋਣਾ।
ਤੇ ਮੈਂ ਉਹ ਇੱਥੇ ਤਾਂ ਤਿੰਨ ਚਾਰ ਪਈਆਂ ਰਲ ਜੂ, ਨਹੀਂ ਹੁੰਦਾ ਸੱਚੀ ਆ।
ਚਲੋ ਮੈਂ ਗੋਪੀ ਮਣੀ ਕਹਿ ਰਹੀ।
ਇੱਕ ਇੱਕ ਮਿੰਟ, ਇੱਕ ਮਿੰਟ। ਉਹ ਠੀਕ ਹੈ, ਡਨ ਹੈ।
ਹਾਂਜੀ ਹਾਂਜੀ।
Done.
Sound,
Rolling silence.
camera and action.
Action.
Gopi ਤੇ ਮਣੀ ਪਹੁੰਚ ਚੁੱਕੇ ਆਪਣੇ ਆਪਣੇ ਪੋਡੀਅਮਸ ਤੇ, ਤੇ ਦੋਵੇਂ ਜਾਣੇ ਅੱਜ ਸੁਪਰ ਐਕਸਾਈਟਿਡ ਆ। ਇਹ ਬਹੁਤ ਬੋਲਦੇ ਆ, ਬੋਲਦੀ ਤੇ ਮੈਂ ਵੀ ਬਹੁਤ ਆ, ਪਰ ਇਹ ਮੇਰੇ ਤੋਂ ਵੀ ਜ਼ਿਆਦਾ ਬੋਲਦੇ ਆ। ਮੈਨੂੰ ਲੱਗਦਾ ਕਿ ਅੱਜ,
ਅੱਜ ਮੈਡਮ ਬਿਮਾਰ ਆ ਤਾਂ ਕਰਕੇ ਘੱਟ।
ਆਏ ਬਿਮਾਰ ਆ ਮੈਂ।
ਹਾਂ, ਥੋੜੀ ਇਹ ਗੱਲ ਜ਼ਿਆਦਾ।
ਇਹਨਾਂ ਦੇ ਟਾਈਫਾਇਡ ਦਾ ਧਾਗਾ ਬਣਾ ਕੇ ਲਿਆਉਣਾ, ਬੁਖਾਰ ਨਹੀਂ ਖਾਣਾ।
ਸਾਡੇ ਸਾਡੇ ਫਲੋਰ ਤੋਂ ਬੰਦ ਹੈ।
ਨਹੀਂ ਨਹੀਂ ਨਹੀਂ, ਸਹੀ ਗੱਲ ਆ।
ਹਾਂਜੀ, ਨਵੇਂ ਸ਼ਹਿਰ ਅੱਡੇ ਦਾ ਮੈਂ ਬਣਾਇਆ।
ਆਹੀ ਖੋਲ ਕੇ ਬੰਦ ਹੈ।
ਲੈ, ਇਹ ਤਾਂ ਹੁਣ ਜਿਹੜੇ ਹਾਂਜੀ ਹਾਂਜੀ ਮੈਡੀਸਨ ਨਾ ਹੋ ਜਾਣਾ।
ਨਹੀਂ ਨਹੀਂ, ਧਾਗੇ ਦੀ ਲੋੜ ਨਹੀਂ ਹੈ, ਉਹਨਾਂ ਮੈਂ ਠੀਕ ਹੋ ਜਾਣਾ ਬਸ। ਹਾਂ, ਤੇ ਅੱਜ ਪਹਿਲਾਂ ਤੁਸੀਂ ਆਪਣੇ ਆਪਣੇ ਬਜ਼ਰ ਚੈੱਕ ਕਰ ਲਓ ਕਿ ਇਹ ਸਹੀ ਚੱਲ ਰਹੇ ਆ, ਕਿਉਂਕਿ ਲੜਨਾ ਪਿਓ, ਤੁਸੀਂ ਵੀ ਕਰ ਲਓ।
ਅੱਛਾ, ਵਜ਼ਨ ਮੈਂ ਖਰੇ ਕਹਿੰਦੇ ਮੈਡਮ ਵਜ਼ਨ ਨਾਲ ਚੈੱਕ ਕਰਾ ਲਓ ਆਪਣਾ।
ਬਜਟ
ਅੱਛਾ, ਮੈਂ ਖਰੇ ਉਹ
ਬਜ਼ਰ ਨਹੀਂ, ਬਜ਼ਰ ਚੈੱਕ ਕਰ ਲਓ।
ਬਜ਼ਰ ਹੈ
ਵੇਟ ਚੁੱਕਣ ਲੱਗੇ ਸਾਡੇ।
ਨਹੀਂ ਨਹੀਂ ਨਹੀਂ,
ਬੋਕੂ ਕੁਲਫੀ ਵਾਲਾ।
ਅੱਛਾ।
ਐਕਸਾਈਟਿਡ ਹੋ?
ਹਾਂਜੀ ਹਾਂਜੀ।
ਕਿੰਨੇ ਕੁ ਐਕਸਾਈਟਿਡ ਹੋ?
ਹਾਂਜੀ, ਬਹੁਤ ਜੀ।
ਬਹੁਤ।
ਹਾਂਜੀ,
ਕਿੱਦਾਂ ਦਾ ਰਿਹਾ ਸਫ਼ਰ ਪਹਿਲਾਂ ਦੱਸੋ।
ਬਾ ਕੋ ਨਹੀਂ।
ਸਰ, ਮੈਡਮ ਪਹਿਲਾਂ ਤੁਰਨ ਲੱਗੇ ਸੀਗੇ, ਰਾਤੀ ਮੱਝ ਸੂਈ ਸੀਗੀ
ਹਾਂ ਹਾਂ
ਤੇ ਹਾਂਜੀ,
ਤੇ ਭਾਜੀ ਉਧਰ ਬੀਜੀ ਸੀਗੇ ਤੇ ਫਿਰ ਪੱਠੇ ਲੈ ਕੇ ਆਉਣੇ ਸੀਗੇ ਤੇ ਮੈਂ ਪੱਠੇ ਪੁੱਠੇ ਵੱਢ ਕੇ ਫਿਰ ਦੇਤੇ ਸੀ।
ਹਾਂ।
ਮੈਂ ਗੋ ਗੋਹਾ ਗੋਹਾ ਚੱਕ ਕੇ ਡੈਡੀਆਂ ਦਾ ਪਹਿਲਾਂ ਉਹ ਗੋਹਾ ਲਾ ਆਈਏ, ਫਿਰ ਉਹ ਲਾ ਕੇ ਫਿਰ ਸਿੱਧੇ ਹੀ ਇੱਧਰ ਨੂੰ ਆ ਗਏ।
ਅੱਛਾ, ਉਹਦਾ ਕੰਮ ਕਰ ਕਰਕੇ ਆਏ ਹੋ ਤੁਸੀਂ।
ਹਾਂਜੀ, ਉਹ ਜ਼ਰੂਰੀ ਹੈ ਜੀ, ਫਿਰ ਗਾਲਾਂ ਥੋੜੀ।
ਬਸ ਧਾਰਾਂ ਦੇ ਟਾਈਮ ਤੱਕ ਵਿਹਲੇ ਕਰਦੇ।
ਕਿੰਨੇ ਵਜੇ? ਸ਼ਾਮ ਤੱਕ?
ਹਾਂਜੀ।
ਉਹ ਤੋਂ ਪਹਿਲਾਂ ਹੀ ਹੋ ਜਾਣਾ ਤੁਸੀਂ ਫ੍ਰੀ।
ਠੀਕ।
ਠੀਕ ਹੈ। ਸੋ ਗੇਮ ਦਾ ਪਤਾ ਹੈ ਤੁਹਾਨੂੰ?
ਨਹੀਂ ਨਹੀਂ।
ਇਹਦੇ ਵਿੱਚ ਸਾਡੇ ਅਹ, ਇਹਦੇ ਟਾਈਮ ਟਾਈਮ ਸੀਜ਼ਨ ਟੂ ਦੇ ਵਿੱਚ ਚਾਰ ਸੈਗਮੈਂਟਸ ਹੋਣਗੇ, ਠੀਕ ਹੈ ਜੀ?
ਕੀ ਹੋਊਗਾ?
ਚਾਰ ਸੈਗਮੈਂਟਸ ਮਤਲਬ ਕਿ ਚਾਰ ਰਾਉਂਡ ਹੋਣਗੇ, ਠੀਕ ਹੈ?
ਹਾਂ,
ਪਹਿਲੇ ਰਾਉਂਡ ਹੋਊਗਾ ਬੋਲ, ਪਹਿਲੇ ਰਾਉਂਡ ਦਾ ਨਾਮ ਹੋਊਗਾ ਬੋਲ ਬਜ਼ਰ ਬੋਲ ਰਾਉਂਡ, ਠੀਕ ਹੈ? ਜਿਹਦੇ ਵਿੱਚ ਦੋ ਸੈਗਮੈਂਟਸ ਹੋਣਗੀਆਂ ਅਲੱਗ-ਅਲੱਗ, ਮਤਲਬ ਕਿ ਕੁੱਲ ਚੌਦਾਂ ਸਵਾਲ ਹੋਣਗੇ, ਸੱਤ ਹੋਣਗੇ ਨਾਨ ਫਿਲਮੀ, ਸੱਤ ਹੋਣਗੇ ਫਿਲਮੀ।
ਠੀਕ ਹੈ।
ਨਾਨ ਫਿਲਮੀ ਦੇ ਵਿੱਚ ਜਿਹੜੇ ਕੁਐਸਚਨਸ ਆ, ਉਹ ਸਾਰੇ ਫਿਲਮਾਂ ਤੋਂ ਬਾਹਰ ਦੁਨੀਆ ਦੇ ਆਲੇ ਦੁਆਲੇ ਤੁਹਾਡਾ ਆਈਕਿਊ ਟੈਸਟ ਕਰਨ ਲਈ ਹੋਣਗੇ।
ਉਹ ਨਿਗਾ
ਨਿਗਾ ਨਹੀਂ, ਆਈ ਕਿਊ, ਆਈ ਵਾਲੀ ਆ ਨਹੀਂ, ਆਈ ਕਿਊ।
ਮੈਂ ਤੁਸੀਂ ਪੰਜਾਬੀ ਜੇ ਚ ਮਾੜਾ ਜਿਹਾ ਸਮਝਾਓ ਹਨਾ।
ਮਤਲਬ ਠੇਠ ਪੰਜਾਬੀ। ਚਲੋ ਮੈਂ ਟਰਾਈ ਆਉਂਦੀ ਹੈ ਮੈਨੂੰ, ਪਰ ਇੱਥੇ ਆਪਾਂ ਜਿਹੜੇ ਵਰਡ
ਤੁਸੀਂ ਕਿੱਥੋਂ
ਨਹੀਂ ਨਹੀਂ, ਟਰਾਈ ਕਰ ਲਓ, ਕੋਈ
ਯੂਜ਼ ਕਰਦੇ ਆ।
ਮੈਮ?
ਗੱਲ ਨਹੀਂ, ਤੁਸੀਂ ਟਰਾਈ ਕਰ ਲਓ।
ਮੈਂ ਅੰਮ੍ਰਿਤਸਰ ਤੋਂ।
ਤੁਸੀਂ ਮਾਝੇ ਵਾਲੇ।
ਹਾਂ, ਤੁਸੀਂ?
ਆਈ ਦੁਆਬਾ।
ਦੁਆਬਾ, ਠੀਕ ਹੈ, ਠੀਕ ਹੈ। ਤੇ ਕੁੱਲ ਚੌਦਾਂ ਸਵਾਲ ਪਤਾ ਲੱਗ ਗਿਆ ਨਾ, ਸੱਤ ਨਾਨ ਫਿਲਮੀ, ਸੱਤ ਫਿਲਮੀ।
ਅੱਛਾ,
ਫਿਲਮੀ ਪਤਾ ਹੈ ਕਿ ਫਿਲਮਾਂ ਦੇ ਰਿਲੇਟਡ ਹੋਣਗੇ, ਨਾਨ ਫਿਲਮੀ ਹੋਣਗੇ ਜਿਹੜੇ ਫਿਲਮਾਂ ਦੇ ਰਿਲੇਟਡ ਨਹੀਂ ਹੋਣਗੇ, ਫਿਲਮਾਂ ਦੇ ਨਹੀਂ ਹੋਣਗੇ, ਇੱਧਰੋਂ ਉੱਧਰੋਂ ਹੋਣਗੇ।
ਠੀਕ ਹੈ।
ਹਰ ਜਿਹੜਾ ਸਵਾਲ ਆ ਉਹ ਹੋਊਗਾ ਦਸ ਪੁਆਇੰਟਸ ਦਾ, ਠੀਕ ਹੈ? ਸ਼ੁਰੂ ਕਰੀਏ?
ਹਾਂਜੀ।
ਗਵਾਚੇ ਕਿਉਂ ਲੱਗਦੇ ਪਏ ਹੋ?
ਨਹੀਂ, ਮੈਂ ਕਿਹਾ ਕੋਈ ਫਿਲਮ ਨਹੀਂ ਵੀ ਦੇਖੀ ਹੁੰਦੀ, ਤੁਸੀਂ ਉਦਾਂ ਸਵਾਲ ਪੁੱਛ ਲਓ।
ਤੇ ਕੋਈ ਨਹੀਂ, ਫਿਰ ਕੀ ਹੈ, ਫਿਰ ਉਹਨਾਂ ਹੋ ਚੱਲ ਜੂਗਾ ਨਾ ਜਵਾਬ।
ਇਹ ਕਿੱਥੇ ਮੈਂ ਇਹ ਤਾਂ ਮੈਂ ਦੋ ਸਾਲ ਛੋਟਾ।
ਮੈਂ ਤਾਂ ਮੈਂ ਤਾਂ ਫਿਲਮ ਪੂਰੀ ਦੇਖੀ ਨਹੀਂ ਗੀ।
ਤੇ ਫਿਰ ਕੀ ਹੋ ਗਿਆ?
ਇਹ ਵੀ ਇਹਨੇ ਕਿੱਥੋਂ ਦੇਖ ਲਈ?
ਪੰਜਾਬੀ ਫਿਲਮਾਂ ਨਹੀਂ ਦੇਖਦੇ?
ਨਹੀਂ, ਉਹ ਦੇਖੀ ਸੀਗੀ ਆਪਣੇ ਉਹ ਦੇਵ ਸੋਨਾ ਦੇਵ ਖਰੋੜ ਦੀ
ਉਹ ਦੇਖੀਆਂ।
ਕਿਹੜੀ?
ਆਈ ਗਾਂਧੀ ਜੀ।
ਹਾਂ, ਇਦਾਂ ਦੇ ਸਵਾਲ ਆਣੇ, ਟਰਾਈ ਕਰ ਲਿਓ।
ਉਹ ਪੁੱਛ ਲਓ, ਪੁੱਛ ਲਓ ਜਾਂ I try.
ਕਿਹੜੀਆਂ ਫਿਲਮਾਂ ਸੋਚ ਲਈਆਂ ਤੁਸੀਂ?
ਨਹੀਂ, ਮੈਂ ਕੋਈ ਨਹੀਂ ਸੋਚਿਆ। ਮੈਂ ਨਹੀਂ
ਦੇਖੀ, ਕੱਚੇ ਆ ਭਰਾਵਾ ਇਹ।
ਮੇਰੇ ਦੋ ਸਾਲ ਛੋਟਾ ਵੱਡਾ ਕੀ?
ਨਹੀਂ, ਮਤਲਬ ਮੈਂ ਇਦਾਂ ਦਾ ਨਹੀਂ, ਮਤਲਬ
ਉਹ ਮੈਡਮ ਨੇ ਕਿਹੜਾ ਕਿਹਾ ਤੂੰ ਅੱਧਾ ਦਾ ਆ?
ਹਾਂ।
ਨਹੀਂ ਉਦਾਂ ਮਤਲਬ ਮੈਂ ਕਿਹਾ ਇਹ ਫੇਰ ਮੈਂ ਮੈਂ ਇਹਨੂੰ ਮੈਨੇਜ ਕੀਤਾ ਨਾ ਕਿ ਇਹਨੇ ਵੀ ਨਹੀਂ ਕੋਈ ਫਿਲਮ ਦੇਖੀ, ਤਾਂ ਕਰਕੇ ਮੈਂ ਕਿਹਾ।
ਉਹ ਤਾਂ ਦੇਖਣ ਪਤਾ ਲੱਗੇਗਾ ਕਿੱਦਾਂ ਦਾ ਆ।
ਅੱਛਾ ਅੱਛਾ, ਠੀਕ ਹੈ। ਮਤਲਬ ਤੁਸੀਂ ਕੰਮਾਂ ਕਾਰਾਂ 'ਚ ਇੰਨੇ ਰੁੱਝੇ ਰਹੇ ਕਿ ਤੁਸੀਂ ਫਿਲਮ ਹੀ ਨਹੀਂ ਦੇਖਦੇ।
ਹਾਂਜੀ ਆ ਹਾਂਜੀ ਹਾਂਜੀ ਹਾਂਜੀ।
ਐਨੀਵੇਜ਼, ਆਪਾਂ ਹੁਣ ਸ਼ੁਰੂ ਕਰਦੇ ਆ, ਠੀਕ ਹੈ?
ਚਲੋ।
ਹਲੇ ਹਲੇ ਸਟਾਰਟ ਹੀ ਨਹੀਂ ਤੁਸੀਂ ਕੈਮਰਾ ਕੀਤਾ।
ਪਹਿਲਾਂ ਅਸੀਂ ਸ਼ੁਰੂ,
ਨਹੀਂ, ਸਟਾਰਟ ਆ।
ਐਕਸਕਿਊਜ਼ ਮੀ, ਮੈਸੇਜ ਬਾਅਦ ਚ।
ਸਟਾਰਟ ਹੈ ਕੈਮਰਾ।
ਅੱਛਾ ਜੀ, ਮੈਂ ਸੌਰੀ ਬ్రో।
ਹਾਂ, ਕੁਐਸਚਨ ਆਨਸਰ ਸ਼ੁਰੂ ਕਰਦੇ ਆ। ਤੇ ਆਪਾਂ ਪਹਿਲਾਂ ਸ਼ੁਰੂ ਕਰਦੇ ਆ ਨਾਨ ਫਿਲਮੀ ਸੈਗਮੈਂਟ, ਮਤਲਬ ਨਾਨ ਫਿਲਮੀ ਕੁਐਸਚਨ ਪੁੱਛਦੀ ਆ ਮੈਂ।
ਮਤਲਬ ਨਾਨ, ਮੈਂ ਨਾਨ ਵੈਜ ਦਾ ਪਤਾ, ਵੈਜ ਨਾਨ ਵੈਜ ਦਾ ਪਤਾ, ਕੋਈ ਨਾਨ
ਮੈਡਮ ਕਹਿੰਦੇ ਪੁੱਛਣਾ ਫਿਲਮਾਂ ਬਾਰੇ ਆ, ਮਤਲਬ ਫਿਲਮਾਂ ਤੋਂ ਉਹ ਇੱਧਰ ਉੱਧਰ ਹੋਊਗੀ।
ਇੱਧਰ ਉੱਧਰ। ਨਾਨ ਫਿਲਮੀ ਯਾਰ, ਹੁਣ ਫਿਲਮ ਨੂੰ ਤੇ ਫਿਲਮ ਹੀ ਕਵਾਂਗੇ, ਪੰਜਾਬੀ ਚ ਕੀ ਕਵਾਂਗੇ?
ਨਹੀਂ, ਨਾਨ ਮਤਲਬ ਨੋ ਔਨ।
ਫਿਲਮ ਹੀ ਕਵਾਂਗੇ। ਨਾਨ ਮਤਲਬ ਕਿ ਜਿਹੜੀ ਫਿਲਮਾਂ ਤੋਂ ਰਿਲੇਟਡ ਨਹੀਂ ਹੋਣਗੇ।
ਓਕੇ।
ਹਾਂ, ਫਿਲਮਾਂ ਤੇ ਨਹੀਂ ਹੋਣਗੇ, ਠੀਕ ਹੈ?
ਜੇਬ ਚ ਪਾਉਣਾ?
ਤੁਸੀਂ ਫੋਨ ਨਹੀਂ ਕੱਢਣਾ, ਬੋਤਲ ਨਹੀਂ ਫੜਨੀ ਜਦੋਂ ਤੱਕ ਕੈਮਰਾ ਔਨ ਹੈ।
ਨਾ ਪਿਆਸ ਲੱਗੀ ਹੋਇਆ ਮੈਨੂੰ।
ਫਿਰ ਤੁਸੀਂ ਕੱਟ ਕਰਕੇ ਕਰਨਾ ਕਿ ਕੱਟ ਕਰ ਦੋ, ਫਿਰ ਅਸੀਂ ਪਾਣੀ ਪੀਣਾ, ਠੀਕ ਹੈ?
ਓਕੇ ਓਕੇ।
ਫੋਨ ਜਿਹੜਾ ਹੈ ਥੱਲੇ ਰੱਖ ਦਿਓ, ਠੀਕ ਹੈ?
ਹਾਂਜੀ ਹਾਂਜੀ।
ਸ਼ੁਰੂ ਕਰੀਏ?
ਹਾਂਜੀ।
ਓਕੇ, ਤੁਹਾਡਾ ਪਹਿਲਾ ਸਵਾਲ। ਹਾਂ, ਠੀਕ ਹੈ।
ਭਾਈ ਦੱਸ ਦੋ ਉਹ ਸਾਡੇ ਬਾਰੇ ਮਾੜਾ ਚੰਗਾ ਕਹਿੰਦਾ ਹੈ ਨਾ।
ਉਹ ਕਹਿੰਦਾ ਉਹ ਕਹਿੰਦਾ ਮੈਨੂੰ ਛੇਤੀ ਕਰਕੇ ਨਿਬੇੜ ਕੇ ਪਰੇ ਕਰ।
ਉਹ ਮੈਂ ਪਤਾ ਕੀ ਹੋਇਆ, ਉਹਦੇ ਡੈਡੀ ਨੇ ਸਵੇਰੇ ਕੱਢੀਆਂ ਗਾਲਾਂ, ਗੋਗੀ ਬਾਂਹ ਦਿਖਾਈ ਏਦਾਂ, ਉਹ ਦਿਖਾ ਦੇ ਚੱਜ ਨਾਲ ਦਿਖਾ ਦੇ।
ਏਦਾਂ ਦਿਖਾਲਦੇ ਕਰਕੇ ਨੇਹਾ।
ਉਹ ਕਹਿੰਦਾ ਇਹਦੀ ਸਹੇਲੀ ਸੀਗੀ ਪਹਿਲਾਂ,
ਖੜਾ ਹੋ ਕੇ, ਖੜਾ ਹੋ ਕੇ।
ਹਾਂ।
ਧੋਖਾ ਦੇ ਗਏ ਆ।
ਅੱਛਾ।
ਸੱਚੇ ਪਿਆਰ ਦੀ ਨਿਸ਼ਾਨੀ ਬਾਂਹ ਦੇ ਨਾਲ ਲਗਾਏ, ਧੋਖਾ ਦੇ ਗਏ। ਇਦੂ ਪਹਿਲਾਂ ਵੀ ਇੱਕ ਸਹੇਲੀ ਸੀ ਨਾ, ਉਹ ਵੀ ਧੋਖਾ ਦੇ ਗਈ।
ਉਹ ਜਦੋਂ ਬਾਹਰ ਨੂੰ ਜਦੋਂ ਬਾਹਰ ਨੂੰ ਚੱਲੀ ਲੁਧਿਆਣੇ ਦੇ ਟੂਲ ਟੈਕਸ ਤੇ ਬਲੌਕ ਕਰਤਾ।
ਹਾਂ।
ਲੋਕਾਂ ਨੂੰ ਏਅਰਪੋਰਟ ਤੇ ਕਰ, ਇਹਨੂੰ ਲੁਧਿਆਣੇ ਟੂਲ ਟੈਕਸ ਤੇ ਕਰ।
ਟੂਲ ਟੈਕਸ
ਯਾਰ ਯਾਰ ਤੂੰ ਬਹੁਤ ਧੋਖੇ ਖਾਦੇ ਭਰਾ ਨੇ ਯਾਰ, ਸਾਡਾ ਤਾਂ
ਨਾ ਯਾਰ,
ਹੱਸਣ ਵਾਲੀ ਗੱਲ ਥੋੜੀ ਆ,
ਰੋਣਾ ਆਉਂਦਾ ਇਦਾਂ ਦੀ ਉਹਦੀ ਰੰਦਾ ਨਹੀਂ ਆ।
ਹੈ ਆ, ਸਾਰੇ ਹੱਸੀ ਜਾਂਦੇ ਆ
ਹੱਸਣ ਵਾਲੀ ਗੱਲ ਥੋੜੀ, ਦੋ ਸੌ ਅੱਸੀ
ਆ ਯਾਰ ਭਾਈ,
ਯਾਰ, ਦੇ
ਕਿਲੋਮੀਟਰ ਆ ਉਹ।
ਉਹਦੇ ਪੈਸੇ ਕੀਮਤੀ
ਲੈ, ਸਾਰੇ ਹੱਸੀ ਜਾਂਦੇ ਆ।
ਹੱਸੋ ਨਾ ਭਾਜੀ, ਨਾ ਹੱਸੋ ਨਾ ਯਾਰ,
ਸੀਗੇ ਯਾਰ।
ਦੇ ਦੇ ਬਾਦੂ
ਇਹ
ਨਹੀਂ ਨਹੀਂ।
ਆ, ਦੇ ਦੇ ਬਾਦੂ ਆ, ਸਾਰਿਆਂ ਦੀਆਂ ਟੁੱਟ ਜੂ ਕੁੜੀਆਂ।
ਮੈਂ ਅੱਜ ਹੁਣ ਇੰਨਾ ਬੰਦਾ ਟੁੱਟਿਆ ਦਿਲ ਦਾ ਮਰੀਜ਼ ਆ, ਹੁਣ ਡੈਡੀ ਨੇ ਤੋੜ ਦਿੱਤਾ, ਕਹਿੰਦਾ ਰੋਟੀ ਮਿਲਣੀ ਕੱਲੀ ਪੱਕੀ, ਲਾਂਬਾ ਕਹਿੰਦਾ ਅਸੀਂ ਨਹੀਂ ਝੱਲਣਾ।
ਸੋਨਾ ਕਹਿੰਦਾ ਬਿੱਟੂ ਨਾ ਤੂੰ ਰੋਜ਼।
ਰੋਜ਼ ਬਿੱਟੂ ਨਾਲ ਬਰਗਰਾਂ ਵਾਲਾ।
ਬਿੱਟੂ ਕੌਣ?
ਯਾਰ ਇਹ ਫੇਰ ਹੱਸਦੇ ਭਾਜੀ, ਗਲਤ ਗੱਲ।
ਨਹੀਂ ਫੇਰ ਕਹਿੰਦਾ
ਯਾਰ ਭਾਈ ਤੁਸੀਂ ਯਾਰ ਹੱਸੀ ਜਾਂਦੇ ਯਾਰ,
ਨਾ
ਛਿੰਦੇ ਨਾਲ ਨਹੀਂ ਬਿੱਟੂ ਨਾਲ, ਕਹਿੰਦਾ ਛਿੰਦੇ ਨਾਲ ਨਹੀਂ, ਛਿੰਦੇ ਨਾਲ।
ਤੁਹਾਡਾ ਵੀ ਦਾਇ ਵਿੱਚ ਚਿੰਦੇ ਨਾਲ ਝੰਮੇ ਨਾਲ
ਸਿੱਧੀ ਗੱਲਬਾਤ ਯਾਰ।
ਇਹ ਮੈਮ ਹੈਗਾ ਜਦੋਂ ਮਸਤ ਬੰਦਾ ਆ,
ਤਾਂ ਜਿਹੜਾ ਜਿਹੜਾ ਹੱਸਿਆ ਉਹਨਾਂ ਨਾਲ ਤਲਾਕ ਹੋ ਜਾਣਾ ਹਨਾ।
ਮੋਹ ਮਾਇਆ ਹੰਕਾਰ ਤੋਂ ਦੂਰ ਆ, ਪੈਸੇ ਦੀ ਵਜ੍ਹਾ ਨਾਲ ਹੈਗਾ, ਮਤਲਬ ਹੋਰਾਂ ਦੇ ਪੈਸੇ ਨਾਲ ਪਿਆਰ ਆ, ਆਪਣੇ ਨਾਲ ਨਹੀਂ।
ਬਾ ਖਾਣ ਪੀਣ ਨਾਲ ਹੀ ਆ ਮਤਲਬ।
ਆਪਣਾ ਭਾਵੇਂ ਅੱਜ ਖਰਚ ਲਵੇ।
ਇਹਦੀ ਵੀ ਸਹੇਲੀ ਛੱਡ ਦੂਗੀ, ਉਹ ਵੀ ਹੱਸਦਾ।
ਸੌ ਰੁਪਏ ਦਾ ਇੱਕੇ ਪੁਆਇੰਟ ਆ, ਇੱਕ ਬਰਗਰ ਇੱਕ ਕੋਕ, ਕੋਕ ਪਹਿਲੇ ਮੰਗਾ ਲਿਆ ਬਾ, ਇਹਦੇ ਦੋ ਆ, ਦੋ ਬਰਗਰ ਅਸੀਂ ਉੱਥੇ ਸੈਂਡਵਿਚ ਕਰਾਇਆ, ਇਕੱਲਾ ਹੀ ਦੋ ਬਰਗਰ ਲਿਆਇਆ, ਬਾਅਦ ਚੋਂ ਖਾਣਾ ਹੋਵੇ।
ਹਾਂ
ਮਤਲਬ ਮਸਤ ਬੰਦਾ, ਦੁਨੀਆਦਾਰੀ ਦੇ ਮੋਹ ਜਾਲ ਤੋਂ ਬਹੁਤ ਦੂਰ ਆ। ਚੋ ਕੁੱਤੇ ਖਾਣੀ ਕਰਦਾ ਫੇਰ ਉਦਾਂ ਦਾ ਭਰਾ ਸਾਡਾ ਇਹ। ਜਾਂ ਝੋਟਾ ਪੂਰਾ ਦੇਖੋ ਲੱਗਦਾ ਸਿਹਤ ਤੋਂ ਕਦੇ ਬਸ ਦੋ ਰੋਟੀਆਂ ਦਿਨ ਦੀ ਕਰ, ਹੈਂਡਸਮ ਬॉय।
ਹੈਂਡਸਮ ਆ ਉਦਾਂ ਦਾ।
ਮੈਂ ਜੋ ਮਰਜ਼ੀ ਹੋਵੇ ਅਸੀਂ ਇਹਨੂੰ ਨਾਲ ਹੀ ਲੈ ਕੇ ਜਾਣਾ ਜਿੱਥੇ ਮਰਜ਼ੀ, ਸਾਡਾ ਦਿਲ ਨਹੀਂ ਲੱਗਦਾ।
ਫਿਰ ਹੱਸਣਾ ਨੀਗਾ, ਗਲਤ ਗੱਲ ਆ।
ਉਹ ਬੰਦਾ ਹੈ ਨਹੀਂ ਸੀ ਕੋਈ ਭਾਜੀ, ਬੰਦੇ ਬੀਜੀ ਸੀ ਤਾਂ ਲਿਆਂਦਾ।
ਨਹੀਂ ਨਹੀਂ ਭਰਾ ਆ। ਫੇਰ ਮੈਂ ਜਦੋਂ ਇਹ ਇਹ ਇੱਕ ਵਾਰੀ ਕਿਉਂਕਿ ਉਹ ਕਿਹੜੀ ਤੇਰੀ ਸਹੇਲੀ ਜਿਹੜਾ ਉਹ ਉਹਨਾਂ ਵੀ ਤੈਨੂੰ ਸੱਚਾ ਪਿਆਰ ਹੋਇਆ ਸੀ
ਨਹੀਂ ਨਹੀਂ ਨਾਂ ਨਹੀਂ ਲੈਣਾ।
ਨਾ? ਨਹੀਂ ਉਦਾਂ
ਤੂੰ ਵਿਆਹ ਕਰਾ ਫੇਰ ਮੈਂ ਤੈਨੂੰ ਪੁੱਛੂੰਗਾ।
ਬਈ ਕਰੀਏ ਰੋਲ ਲੇਟ ਆਈ ਜਾਂਦੇ। ਹਾਂ ਹਾਂ ਹਾਂ
ਦੋ ਮਿੰਟ ਬਾਅਦ ਦੋ ਘੱਟ ਰਹਿ ਗਿਆ, ਐਵੇਂ ਗੱਲਾਂ ਗੱਲਾਂ 'ਚ ਪਤਾ ਨਹੀਂ ਲੱਗਾ। ਏਦਾਂ ਦਾ ਕੋਈ ਪੋਡਕਾਸਟ ਜਿਹਾ ਕੱਢ ਲਓ ਯਾਰ ਤੁਸੀਂ ਹਨਾ, ਸ਼ੁਗਲ ਮੇਲੇ ਜੇ ਨਹੀਂ ਏਦਾਂ ਦਾ ਸ਼ੁਗਲ ਮੇਲਾ ਜਿਹਾ ਕਰੀ ਚੱਲੋ ਬੈਠ ਬੈਠ।
ਪੋਡਕਾਸਟ ਕੋਈ ਨਹੀਂ, ਅਗਲੇ ਹਫਤੇ,
ਆਓ ਯਹਾਂ ਆਨੇ ਕੇ ਲਈ ਬਹੁਤ ਲੰਬਾ ਸਫ਼ਰ
ਡੈਡੀ ਚਲੋ ਜੀ।
ਅਗਲੇ ਹਫਤੇ ਵੇਲੇ ਹੈਗੇ ਆ,
ਕੀਆ।
ਮੈਡਮ ਡੈਡੀ ਇਹਦਾ ਹੈਗਾ ਚੁਰੰਜਾ ਸਾਲ ਦਾ ਜੀ,
ਅਗਲੇ ਹਫਤੇ ਵੇਲੇ ਹੈਗੇ ਆ।
ਅੱਛਾ।
ਇਹਨਾਂ ਦੇ ਪੱਪਾ ਆ ਡੈਡੀ, ਪੱਪਾ ਕਹਿੰਦੇ ਆ, ਡੈਡੀ ਆਪਾਂ ਕਹਿੰਦੇ,
ਗਾਣਾ ਕੀਤਾ।
ਤੇ ਚੁਰੰਜਾ ਸਾਲ ਬਾਅਦ ਅੱਜ ਡੈਡੀ ਇਹਦੇ ਦਾ ਸੁਪਨਾ ਪੂਰਾ ਹੋਇਆ ਗਾਉਣ ਦਾ।
ਇਹ ਪੱਪਾ ਕਹਿੰਦੇ, ਐਨ ਆਰ ਐਲ ਵਾਈ ਆ। ਅੱਜ ਪੂਰਾ ਹੋਇਆ ਚੁਰੰਜਾ ਸਾਲਾਂ ਬਾਅਦ ਗਾਉਣ ਦਾ, ਇਹਨਾਂ ਨੇ ਇਹ ਕੈਸਟ ਕੱਢੀ ਆ, ਆ ਸ਼ੂਟ ਸੀ।
ਅੱਜ ਇਹਨਾਂ ਨੇ ਕੈਸਟ ਕੱਢੀ ਆ, ਅੱਜ ਸ਼ੂਟ ਸੀਗਾ। ਉਹ ਕਹਿੰਦਾ, ਇਹ ਕਹਿੰਦਾ ਮੈਂ ਸ਼ੂਟ ਤੇ ਚੱਲਾਂ, ਕਹਿੰਦਾ ਮੈਂ ਵੀ ਯਾਰ ਜਾਣਾ ਯਾਰ ਦੁਕਾਨ ਤੇ, ਕਹਿੰਦਾ ਬੈਠੂਗਾ।
ਮੇਰਾ ਵੀ ਕਹਿੰਦਾ ਜ਼ਰੂਰੀ ਆ, ਕਹਿੰਦਾ ਦੁਕਾਨੇ ਬੰਦ ਕਰ ਦੋ ਹਨਾ। ਕਿੰਨੀ ਸੇਲ ਹੁੰਦੀ ਦਿਹਾੜੀ ਦੀ?
ਪੰਦਰਾਂ ਹਜ਼ਾਰ ਕੀ
ਮੈਂ ਹੁਣ ਇਹਨਾਂ ਸਕੀਮ ਲਾਈ ਆ, ਕਹਿੰਦਾ ਪਟਾਕੇ ਆਪਣੇ ਮਾਸੀ ਦੇ ਮੁੰਡੇ ਨਾਲ ਪਾਉਣੇ ਪੱਚੀ ਪੱਚੀ ਹਜ਼ਾਰ ਰੁਪਈਆ। ਕਿੰਨੇ ਦੇ ਮਿਲਦੇ? ਕਹਿੰਦਾ ਉਹਨੂੰ ਬਹੁਤ ਸਸਤੇ ਮਿਲਦੇ ਆ। ਇੰਨੀ ਇਹਨਾਂ ਨੇ ਪ੍ਰੋਫਿਟ ਕੱਢਣਾ। ਇਹਨਾਂ ਦਾ ਐਂਜਲ ਜਨਰਲ ਸਟੋਰ ਆ
ਅੱਛਾ, ਪਿੰਡ ਹੀ ਆ ਤੁਹਾਡੇ?
ਪਿੰਡ। ਨਾ ਸਾਡਾ ਪਿੰਡ ਹਾਈ ਫਾਈ ਆ, ਉਹ ਨਾ ਸਮਝਿਓ।
ਪਹਿਲਾਂ ਮਨਿਆ ਪਹਿਲਾਂ ਮਨਿਆਰੀ ਦੀ ਸ਼ੋਅ ਸੀ, ਉਹ ਥੱਪ ਹੋ ਗਿਆ।
ਪਹਿਲਾਂ ਮਨਿਆਰੀ ਦੀ ਸੀ, ਉੱਥੇ ਨਹੀਂ ਗੱਲ ਬਣੀ, ਫੇਰ ਅੱਡੇ 'ਚ ਖੋਲੀ, ਉਹ ਤੋਂ ਉੱਦਾਂ ਭਾਂਡੇ ਕਦੇ ਉਹਦੇ ਮੁੰਡਿਆਂ ਨਾਲ ਬੈਠਾ ਸ਼ਰਤ 'ਚ ਹਾਰੀ ਗਿਆ।
ਕੀ ਤਰ੍ਹਾਂ ਦਾ ਜਲੂਸ ਕੱਢੀ ਜਾਂਦੇ ਆ ਯਾਰ, ਦੇਖ ਲਾ।
ਫੇਰ ਮੁੰਡਾ ਕਹਿੰਦਾ ਮੈਂ ਹੀ ਬਹਿਣਾ, ਇਹਨਾਂ ਦਾ ਪਪਾ ਐਨ ਆਰ ਐਲ ਵਾਈ ਆ, ਮਤਲਬ ਰੇਲਵੇ ਦੇ ਵਿੱਚ ਆ।
ਹੂੰ
ਹੁਣ
ਬੈਗ ਕਿੱਥੇ ਰੱਖਦਾ?
ਚਲੋ ਚੱਲ ਓਏ, ਉਹ ਵੀ ਲੇਟ ਹੋ ਗਏ।
ਪੱਪਾ ਰਿਟਾਇਰ ਹੋ ਗਿਆ, ਉਹ ਕਹਿੰਦਾ ਮੈਂ ਹੀ ਬਹਿਣਾ। ਚਲੋ ਚਲੋ ਮੈਂ ਤੁਸੀਂ ਲੇਟ ਤਾਂ ਨਹੀਂ ਹੋ।
ਏਦਾਂ ਨੀ ਯਾਰ, ਉਹਨੂੰ ਰੱਖ ਬੈਗ ਨੂੰ ਬ్రో।
ਅੱਛਾ
ਆ ਫੜ ਲਓ ਪਲੀਜ਼।
ਆ ਕਰੋ, ਚਲੋ ਮੈਮ ਤੁਸੀਂ ਉੱਧਰ।
ਨਹੀਂ ਮੈਡਮ ਨੇ ਸਵਾਲ ਪੁੱਛਣੇ।
ਨਹੀਂ ਇੱਕ ਮੈਮ ਹਲੇ ਕੰਨਾਂ ਵਾਲੇ ਰਹਿ ਗਿਆ ਸਵਾਲ।
ਉਹ ਕੱਪ ਤਾਂ ਰੱਖ ਦੇ,
ਤੂੰ ਨਾ ਦੱਸੀ ਕੀ ਹੈ ਪਰਸਨੈਲਿਟੀ ਆ ਕੱਪ ਨਾਲ। ਹਾਈ ਫਾਈ ਕੰਮ ਹੁੰਦਾ ਭਾਈ, ਇਦਾਂ ਹੀ ਲੋਕ ਬੰਦੇ ਉਹ ਨਹੀਂ ਐਵੇਂ ਰੀਲਾਂ ਹੀ ਇੱਧਰ ਨੂੰ ਆ ਗਏ, ਇੱਦਾਂ ਆ ਗਏ, ਬਹੁਤ ਹੋਣਾ ਚਾਹੀਦਾ ਰੀਲ ਦੇ ਵਿੱਚ।
ਉਹ ਕੱਪ ਫੜ ਆਪਣੀ ਫੜੇ ਦੁਬਾਰਾ ਫੜ ਲਿਆ ਮੇਰੇ ਤੋਂ ਵਿੱਚ ਹੀ।
ਹਾਂ ਫੜ ਲਓ ਇਹਨੂੰ ਭਾਈ, ਉਹਨੇ ਮੰਗਾ ਲਈ ਥੋੜਾ ਜਿਹਾ
ਪਹਿਲਾਂ ਲਾਸਟ ਲਿਆ।
ਬੋਟਲ ਵੀ ਫੜ ਲਈ।
ਪੀ ਗਿਆ ਮਣ ਜਾ ਮਾਰ ਕੇ।
ਮਨ ਜਿਹਾ ਮਾਰ ਕੇ ਬਲੈਕ ਕਾਫੀ ਦਾ ਕਹਿ ਤਾ।
ਓਏ ਆਪਣਾ ਆ ਵੀ ਓਏ ਪਰਨਾ ਚੈੱਕ ਕਰ ਲਓ।
ਚਲੋ
ਇੱਕ ਮਿੰਟ ਭਾਜੀ, ਇੱਕ ਮਿੰਟ, ਦੋ ਮਿੰਟ।
ਕੀ ਕਹਿ ਰਹੇ?
ਇੱਕ ਮਿੰਟ ਦੋ ਕਹਿੰਦਾ।
ਪਰਨਾ ਚੈੱਕ ਕਰੋ ਕਿੱਦਾਂ ਦਾ।
ਹਾਂ, ਦੇਖੋ ਮਾੜਾ ਜਿਹਾ ਯਾਰ,
ਪਰਨਾ ਕਿੱਥੇ ਰੱਖੀ ਦੇਖੋ।
ਇਦਾਂ ਹੀ ਸੀ ਭਾਜੀ।
ਸਿਰ ਤੇ ਤਾਂ ਨਹੀਂ ਸੀ?
ਸਾਈਡ ਤੇ ਸੀ।
ਉਹ ਫੋਨ ਤਾਂ ਦੇ ਦਿੰਦਾ ਤੇਰਾ।
ਇਹ ਮੈਂ ਸਵਾਲ ਤੁਹਾਡੇ ਲਈ ਹੋਊਗਾ। ਚਲੋ ਕਰ ਦੋ ਪਲੇ ਸਰ।
ਲਾ ਲੈਂਦਾ ਮੈਂ ਤਾਂ।